ਆਮ ਮੁੱਖ ਮੰਤਰੀ, ਆਮ ਦਿੱਲੀ ਦਾ ਮੁੱਖ ਮੰਤਰੀ ਤੇ ਆਮ ਲੋਕਾਂ ਦੀ ਐਂਟਰੀ ਬੰਦ ਹੈ, ਸੜਕਾਂ ਸੁੰਨੀਆਂ ਕੀਤੀਆਂ ਵੀਆਂ।
ਸਿਰਫ ਤਿੰਨ ਲੋਕ ਨੇ, ਇਹਨਾਂ ਨੂੰ ਰੋਕਿਆ ਗਿਆ।
ਪੀਆਰਟੀਸੀ ਦੀ ਬੱਸ 'ਚ ਭਰ ਕੇ ਲਿਆਓ, ਕੋਈ ਰੋਕ ਨਹੀਂ ਟੋਕ ਨਹੀਂ, ਅੱਗੇ ਜਾ ਕੇ ਉੱਤਰ ਜਾਓ ਤੇ ਰੈਲੀ ਤੇ ਜਾਓ। ਮੌੜ ਹਲਕੇ ਦੇ ਪੰਜਾਹ ਤੋਂ ਸੌ ਪਿੰਡ ਹੈ ਜਾਂ ਜਿਹੜੇ ਨਾਲ ਨਾਲ ਹੋਰ ਹਲਕਿਆਂ ਦੇ ਪਿੰਡ ਆ, ਉਹਨਾਂ ਦੀ ਕੀ ਖੱਜਲ ਖੁਆਰੀ ਨਹੀਂ? ਉਹ ਆਪਦੇ ਕੰਮ ਨਹੀਂ ਜਾ ਸਕਦੇ ਅੱਜ, ਉਹ ਆਪਦੇ ਕੰਮ ਧੰਦੇ ਠੱਪ ਕੀਤੇ ਪਏ ਆ। ਮੌੜ ਨੂੰ ਕਿਲਾ ਬਣਾਇਆ ਪਿਆ, ਮੌੜ ਦੇ ਵਪਾਰੀਆਂ ਦਾ ਹੀ ਕਸੂਰ ਹੈ। ਚਾਰ ਚਾਰ ਨਾਕੇ ਆ ਵੀ ਕੋਈ ਬੰਦਾ ਚਾਹੇ ਤਾਂ ਉਹ ਬਠਿੰਡੇ ਤੋਂ ਹੋਵੇ, ਚਾਹੇ ਉਹ ਤਲਵੰਡੀ ਤੋਂ ਹੋਵੇ, ਚਾਹੇ ਉਹ ਰਾਮਪੁਰੇ ਤੋਂ ਹੋਵੇ ਤੇ ਚਾਹੇ ਮਾਨਸਾ ਤੋਂ, ਉਹ ਬਿਨਾਂ ਸਰਕਾਰੀ ਬੱਸ 'ਚ ਬੈਠੇ ਦੇ ਮੌੜ 'ਚ ਨਹੀਂ ਵੜ ਸਕਦਾ। ਅੱਗੇ ਪਤਾ ਕੀ ਕਹਿੰਦੇ ਹੁੰਦੇ ਸੀ ਕਿ ਰੈਲੀ ਦੇ ਮੂਹਰੇ ਡੀ ਤਾਂ ਬਣਾਉਂਦੇ ਆ, ਕੋਈ ਜੁੱਤੀ ਮਾਰੇ ਤਾਂ ਉਹਨਾਂ ਤੱਕ ਪਹੁੰਚ ਨਾ ਸਕੇ। ਮਤਲਬ ਹੁਣ ਤੁਸੀਂ ਡੀ ਛੱਡੋ, ਰੈਲੀ ਤਾਂ ਮਤਲਬ ਇੱਥੋਂ ਕਈ ਕਿਲੋਮੀਟਰ ਦੂਰ ਆ।
ਮੌੜ ਦੀਆਂ ਸੜਕਾਂ ਤੇ ਖੜੇ ਆ, ਅੱਜ ਆਮ ਆਦਮੀ ਪਾਰਟੀ ਦੀ ਰੈਲੀ ਆ। ਜਿਹੜੀ ਸੜਕ ਤੇ ਅਸੀਂ ਇਸ ਵੇਲੇ ਖੜੇ ਆ, ਇਹ ਰਾਮਪੁਰੇ ਤੋਂ ਆ ਰਹੀ ਆ। ਇਹ ਸੜਕ ਕਿਸੇ ਆਮ ਦੇ ਲਈ ਨਹੀਂ ਖੁੱਲੀ, ਕਿਸੇ ਵੀ ਆਮ ਵਿਅਕਤੀ ਦੇ ਲਈ ਜਿਹੜੀ ਆ ਨਹੀਂ ਖੁੱਲੀ। ਹਾਂ, ਪਰ ਆਮ ਆਦਮੀ ਪਾਰਟੀ ਦੇ ਵਰਕਰ, ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਵਰਕਰ ਜਿਹੜੇ ਅੱਜ ਰੈਲੀ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਲਈ ਜਿਹੜੀ ਆ ਉਹ ਜ਼ਰੂਰ ਸੜਕ ਖੁੱਲੀ ਆ। ਚਾਹੇ ਤੁਸੀਂ ਬਠਿੰਡੇ ਵਾਲੇ ਪਾਸਿਓਂ ਜਿਹੜੀ ਸੜਕ ਆਉਂਦੀ ਆ ਉਸ ਤੇ ਨਿਗਾਹ ਮਾਰ ਲਓ, ਇਹ ਰਾਮਪੁਰੇ ਵਾਲੇ ਪਾਸਿਓਂ ਆ ਰਹੀ ਆਉਂਦੀ ਆ, ਮਾਨਸਾ ਵਾਲੇ ਪਾਸਿਓਂ ਆਉਂਦੀ ਆ ਤੇ ਜਿਹੜੀ ਤਲਵੰਡੀ ਵਾਲੇ ਪਾਸਿਓਂ ਆਉਂਦੀ ਆ ਉਸ ਦੇ ਉੱਪਰ ਜਿਹੜੀ ਹੈਗੀ ਆ ਨਿਗਾਹ ਮਾਰ ਲਵੋ। ਹਾਂ, ਖੁੱਲਾ ਸੱਦਾ ਜ਼ਰੂਰ ਮਾਨਸਾ ਪੰਜਾਬੀਆਂ ਨੂੰ ਦਿੰਦੇ ਆ, ਪਰ ਸੜਕਾਂ ਜਿਹੜੀਆਂ ਨੇ ਉਹ ਬੰਦ ਨੇ। ਇੱਥੇ ਪੁਲਿਸ ਦੇ ਵੱਲੋਂ ਪੁੱਛ-ਪੁੱਛ ਕੇ ਲੰਘਾਇਆ ਜਾਂਦਾ। ਜਿਹੜੀ ਕੋਈ ਗੱਡੀ ਹੁੰਦੀ ਆ ਉਹ ਆਮ ਆਦਮੀ ਪਾਰਟੀ ਦੇ ਵਰਕਰ ਦੀ ਹੋਵੇ, ਚਾਹੇ ਕੋਈ ਰੈਲੀ ਦੇ ਵਿੱਚ ਜਾਣ ਵਾਲੀ, ਸਿਰਫ ਉਹੀ ਜਾਂਦੀ ਆ। ਤਾਂ ਭਾਵ ਹੁਣ ਇੱਥੇ ਇਹੀ ਕਿਹਾ ਜਾ ਸਕਦਾ ਕਿ ਜਿਹੜੇ ਵੀਆਈਪੀ ਕਲਚਰ ਦੀਆਂ ਗੱਲਾਂ ਕਰਦੇ, ਸ਼ਾਇਦ ਹੁਣ ਤਾਂ ਰੈਲੀਆਂ ਦੇ ਵਿੱਚ ਵੀ ਸਿਰਫ ਵੀਆਈਪੀ ਜਿਹੜੇ ਆ ਉਹ ਜਾਣ ਲੱਗ ਪਏ। ਆਮ ਲੋਕਾਂ ਨੂੰ ਜਿਹੜਾ ਹੈਗਾ ਉਹ ਮੋੜ ਦਿੱਤਾ ਜਾਂਦਾ, ਸਿਰਫ ਬੱਸਾਂ ਜਿਹੜੀਆਂ ਨੇ ਉਹ ਲੰਘਦੀਆਂ ਨੇ। ਸਾਡੇ ਪਿੱਛੇ ਬੱਸਾਂ ਦਾ ਕਾਫਲਾ ਜਿਹੜਾ ਇੱਕ ਆ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਲਵੋ। ਇੱਧਰ ਵੀ ਇੱਕ ਵਾਰੀ ਨਿਗਾਹ ਜਿਹੜੀ ਆ ਜ਼ਰੂਰ ਅਮਰਤ ਨੂੰ ਕਹੂੰਗਾ ਕਿ ਮਰਵਾ ਦਿੱਤੀ ਜਾਵੇ। ਇਹ ਬੱਸਾਂ ਨਹੀਂ ਰੁਕਣਗੀਆਂ, ਇਹ ਬੱਸਾਂ ਜਿਹੜੀਆਂ ਨੇ ਇਹ ਲੰਘ ਜਾਣਗੀਆਂ, ਪਰ ਜਿਹੜਾ ਕੋਈ ਵੀ ਜਿਹੜਾ ਆਮ ਵਿਅਕਤੀ ਨੇੜਲੇ ਤੇੜਲੇ ਪਿੰਡਾਂ ਦਾ ਬਾਜ਼ਾਰ ਜਾਣ ਦੇ ਲਈ ਆਉਂਦਾ ਆ ਜਾਂ ਹੋਰ ਕੋਈ ਸੜਕ ਤੇ ਜਾਣ ਦੇ ਲਈ ਆਉਂਦਾ, ਤਾਂ ਉਹਨੂੰ ਪਿੱਛੋਂ ਹੀ ਰੋਕ ਦਿੱਤਾ ਜਾਂਦਾ ਆ। ਜੇ ਬਠਿੰਡੇ ਵਾਲੀ ਸੜਕ ਤੋਂ ਜਿਵੇਂ ਅਸੀਂ ਆਏ ਆ ਤਾਂ ਮੌੜ ਤੱਕ ਆਉਂਦੇ ਆਉਂਦੇ ਤਕਰੀਬਨ ਚਾਰ ਕੁ ਨਾਕੇ ਜਿਹੜੇ ਹੈਗੇ ਆ ਉਹ ਲੱਗੇ ਹੋਏ ਕੁਝ ਕੁਝ ਕਿਲੋਮੀਟਰ ਦੀ ਦੂਰੀ ਤੇ। ਤਾਂ ਇਹ ਤਸਵੀਰ ਇੱਕ ਵਾਰੀ ਨਜ਼ਰ ਜ਼ਰੂਰ ਮਰਵਾ ਦਿੱਤੀ ਜਾਵੇ। ਇਹ ਉਹ ਨੇ ਜਿਹੜੀ ਰੈਲੀ ਦੇ ਵਿੱਚ ਸਰਕਾਰੀ ਪੀਆਰਟੀਸੀ ਬੱਸਾਂ ਜਾ ਰਹੀਆਂ ਨੇ, ਇਹਨਾਂ ਚੋਂ ਕੋਈ ਬੱਸ ਨਹੀਂ ਰੁਕਣੀ, ਇੱਕ ਵੀ ਬੱਸ ਨਹੀਂ ਰੁਕੇਗੀ। ਇਹ ਬੱਸਾਂ ਸਿੱਧੀਆਂ ਜਿਹੜੀਆਂ ਉਹ ਅੰਦਰ ਤੱਕ ਜਾਣਗੀਆਂ। ਇਹਦੇ ਵਿੱਚ ਵਰਕਰ ਨੇ ਜਿਹੜੇ ਜਿਹੜੇ ਵੀ ਰੈਲੀ ਦੇ ਵਿੱਚ ਆਉਣ ਦੇ ਲਈ ਬੈਠੇ ਨੇ, ਸਿਰਫ ਉਹ ਨੇ, ਉਹ ਜਿਹੜੇ ਹੈਗੇ ਆ ਉਹ ਅੰਦਰ ਜਾਣਗੇ। ਤਾਂ ਇਹ ਸੜਕ ਜਿਹੜੀ ਆ ਮੈਨੂੰ ਲੱਗਦਾ ਕਿਸੇ ਵੇਲੇ ਵੀ ਜਿਹੜੀ ਉਹ ਸੁੰਨੀ ਨਹੀਂ ਹੁੰਦੀ, ਪਰ ਅੱਜ ਦੇ ਦਿਨ ਦੇ ਵਿੱਚ ਇਹ ਸੜਕਾਂ ਜਿਹੜੀਆਂ ਤੁਹਾਨੂੰ ਸੁੰਨੀਆਂ ਹੀ ਮਿਲਣਗੀਆਂ। ਵੀਆਈਪੀ ਜਿਵੇਂ ਆਪਾਂ ਗੱਲ ਕਰਦੇ ਸੀ ਨਾ ਕਿ ਵੀਆਈਪੀ ਕਲਚਰ ਦੀ ਇਹ ਕਹਿੰਦੇ ਸੀ, ਤਾਂ ਮੈਨੂੰ ਲੱਗਦਾ ਵੀ ਹੁਣ ਤਾਂ ਰੈਲੀਆਂ ਵੀ ਇਹ ਵੀਆਈਪੀ ਕਲਚਰ ਦੇ ਨਾਲ ਚੱਲਣ ਲੱਗ ਗਈਆਂ ਕਿ ਕਿਉਂਕਿ ਵੀ ਜੇ ਵੀਆਈਪੀ ਹੈਗੇ ਹੋ ਤੁਸੀਂ, ਤੁਹਾਡੇ ਕੋਲ ਕੋਈ ਪਾਸ ਆ ਜਾਂ ਤੁਸੀਂ ਕਿਸੇ ਕਿਸੇ ਦੇ ਅਧੀਨ ਆਏ ਹੋ, ਕਿਸੇ ਐਮਐਲਏ ਜਾਂ ਕਿਸੇ ਉਹਦੇ, ਤਾਂ ਫੇਰ ਹੀ ਤੁਹਾਨੂੰ ਵੜਨ ਦਿੱਤਾ ਜਾਊਗਾ ਅੰਦਰ।
ਬਿਲਕੁਲ ਜੱਸ, ਹੈਰਾਨੀ ਦੀ ਗੱਲ ਆ, ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ, ਆਮ ਮੁੱਖ ਮੰਤਰੀ, ਆਮ ਦਿੱਲੀ ਦਾ ਮੁੱਖ ਮੰਤਰੀ ਤੇ ਆਮ ਲੋਕਾਂ ਦੀ ਐਂਟਰੀ ਬੰਦ ਹੈ।
ਹਾਂ ਹਾਂ
ਸੜਕਾਂ ਸੁੰਨੀਆਂ ਕੀਤੀਆਂ ਵੀਆਂ।
ਬਿਲਕੁਲ,
ਸੜਕਾਂ ਦੇ ਉੱਤੇ ਤੁਸੀਂ ਦੇਖੋ, ਆ ਸਾਹਮਣੇ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਉਹਨਾਂ ਨੂੰ ਜਾਣ ਦੀ ਆਗਿਆ ਨਹੀਂ, ਤੁਸੀਂ ਬੱਸ ਭਰ ਕੇ ਲਿਆਓ।
ਉਹ ਦਿਖਾਓ। ਹਾਂ, ਇਹ ਤੋਂ ਪਹਿਲਾਂ ਤਿੰਨ ਤਿੰਨ ਬੱਸਾਂ ਲੰਘੀਆਂ ਨੇ, ਉਹਦੇ ਵਿੱਚ ਪਤਾ ਨਹੀਂ ਕਿੰਨੇ ਲੋਕ ਹੋਣਗੇ, ਉਹਨਾਂ ਨੂੰ ਜਾਣ ਦਿੱਤਾ ਗਿਆ।
ਹਾਂ,
ਇਹ ਸਿਰਫ ਤਿੰਨ ਲੋਕ ਨੇ, ਇਹਨਾਂ ਨੂੰ ਰੋਕਿਆ ਗਿਆ।
ਪੀਆਰਟੀਸੀ ਦੀ ਬੱਸ 'ਚ ਭਰ ਕੇ ਲਿਆਓ, ਕੋਈ ਰੋਕ ਨਹੀਂ ਟੋਕ ਨਹੀਂ, ਅੱਗੇ ਜਾ ਕੇ ਉੱਤਰ ਜਾਓ ਤੇ ਰੈਲੀ ਤੇ ਜਾਓ। ਮਤਲਬ ਇੰਨੀ ਡਰ, ਇੰਨਾ ਭੈ ਆਮ ਲੋਕਾਂ ਤੋਂ, ਇੰਨਾ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਸੀ ਕਿ ਅੱਗੇ ਪਤਾ ਕੀ ਕਹਿੰਦੇ ਹੁੰਦੇ ਸੀ ਕਿ ਰੈਲੀ ਦੇ ਮੂਹਰੇ ਡੀ ਤਾਂ ਬਣਾਉਂਦੇ ਆ, ਕੋਈ ਜੁੱਤੀ ਮਾਰੇ ਤਾਂ ਉਹਨਾਂ ਤੱਕ ਪਹੁੰਚ ਨਾ ਸਕੇ।
ਹਾਂ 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 ਹਾਂ
ਮਤਲਬ ਹੁਣ ਤੁਸੀਂ ਡੀ ਛੱਡੋ, ਰੈਲੀ ਤਾਂ ਮਤਲਬ ਇੱਥੋਂ ਕਈ ਕਿਲੋਮੀਟਰ ਦੂਰ ਆ, ਹਾਂ ਕਾਫੀ ਦੂਰ ਆ, ਤੇ ਉਦੋਂ ਪਹਿਲਾਂ ਹੀ ਇਸ ਤਰੀਕੇ ਨਾਲ ਰੋਕ, ਇਸ ਤਰੀਕੇ ਨਾਲ ਕਿਲਾਬੰਦੀ ਕਰ ਦਿੱਤੀ ਗਈ, ਜਗ੍ਹਾ ਜਗ੍ਹਾ ਦੇ ਉੱਤੇ ਪੁਲਿਸ ਲਗਾ ਕੇ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀ ਇਸ ਤਰੀਕੇ ਦੇ ਨਾਲ ਐਂਟੀ ਰਾਇਟ ਫੋਰਸ ਲਗਾ ਕੇ।
ਹਾਂ ਕਾਫੀ ਦੂਰ ਆ। ਹਾਂ ਹਾਂ
ਮਤਲਬ ਸਰਕਾਰ ਕੀ ਕੀ ਸ਼ੋਅ ਕੀ ਕਰ ਰਹੀ ਹੈ, ਸਰਕਾਰ ਕਹਿਣਾ ਕੀ ਚਾਹੁੰਦੀ ਹੈ, ਸਰਕਾਰ ਦਿਖਾਉਣਾ ਕੀ ਚਾਹੁੰਦੀ ਹੈ? ਪਿੱਛੇ ਤੁਸੀਂ ਚਲੇ ਜਾਓ, ਡੇਢ ਕਿਲੋਮੀਟਰ ਨਾਕਾ ਹੈ, ਉੱਥੋਂ ਹੀ ਨਹੀਂ ਲੰਘਣ ਦਿੱਤਾ ਜਾਂਦਾ।
ਰਾਮਨਗਰ ਰਾਮਨਗਰ ਨਾਕਾ। ਹਾਂ
ਉੱਥੋਂ ਲੰਘੇ ਤਾਂ ਇੱਥੇ ਮੁਲਾਜ਼ਮਾਂ ਨੂੰ ਖੜਾਇਆ ਹੋਇਆ, ਇੱਥੋਂ ਲੰਘੇ ਤਾਂ ਇੱਥੋਂ ਅੱਗੇ ਮੁਲਾਜ਼ਮਾਂ ਨੂੰ।
ਹਾਂ
ਮਤਲਬ ਚਾਰ ਚਾਰ ਨਾਕੇ ਹੈ ਵੀ ਕੋਈ ਬੰਦਾ ਚਾਹੇ ਤਾਂ ਉਹ ਬਠਿੰਡੇ ਤੋਂ ਹੋਵੇ, ਚਾਹੇ ਉਹ ਤਲਵੰਡੀ ਤੋਂ ਹੋਵੇ, ਚਾਹੇ ਉਹ ਰਾਮਪੁਰੇ ਤੋਂ ਹੋਵੇ ਤੇ ਚਾਹੇ ਮਾਨਸਾ ਤੋਂ, ਉਹ ਬਿਨਾਂ ਸਰਕਾਰੀ ਬੱਸ 'ਚ ਬੈਠੇ ਦੇ ਮੌੜ 'ਚ ਨਹੀਂ ਵੜ ਸਕਦਾ ਅੱਜ।
ਹੂੰ ਚਾਹੇ ਰਾਮਪੁਰ ਚਾਹੇ ਮਾਨਸਾ, ਜਾਂ ਕੋਈ ਸਰਕਾਰੀ ਪਰਮਿਸ਼ਨ ਹੋਣੀ ਚਾਹੀਦੀ ਹੈ, ਸਰਕਾਰ ਵੱਲੋਂ ਕਿਹਾ ਹੋਣਾ ਚਾਹੀਦਾ ਕਿ ਭਾਈ ਤੁਸੀਂ ਸਾਡੀ ਰੈਲੀ ਦੇ ਵਿੱਚ ਜਿਹੜੀ ਹੈਗੀ ਆ ਉਹ ਐਂਟਰੀ ਹੋਣੀ ਆ, ਤਾਂ ਤੁਸੀਂ ਐਂਟਰ ਜਿਹੜਾ ਹੈਗਾ ਹੋ ਸਕਦੇ ਹੋ।
ਹਾਂ,
ਹਜੇ ਤਾਂ ਇਹ ਵੀ ਨਹੀਂ ਪਤਾ ਮਨਿੰਦਰ ਕਿ ਇੱਥੇ ਸਿਰਫ ਇਕੱਲੇ ਵਰਕਰ ਹੀ ਆ ਜਾਂ ਕੋਈ ਹੋਰ ਵੀ ਆ।
ਇਹ ਵੀ ਚਰਚਾ ਹੈ, ਚਰਚਾ ਪਿੰਡਾਂ ਦੇ ਵਿੱਚ। ਅਸੀਂ ਨਹੀਂ ਹਜੇ ਸਬੂਤ ਅਸੀਂ ਇਕੱਠੇ ਕਰ ਰਹੇ ਹਾਂ, ਸਾਡੇ ਕੋਲ ਕੁਝ ਕਾਲਾਂ ਆ ਰਹੀਆਂ ਕਿ ਨਰੇਗਾ ਵਾਲੇ ਬੰਦਿਆਂ ਨੂੰ ਬੱਸਾਂ ਵਿੱਚ ਭਰ ਭਰ ਕੇ ਲਿਆਂਦਾ ਜਾ ਰਿਹਾ।
ਹੂੰ ਡਿਊਟੀਆਂ ਲੱਗੀਆਂ ਨੇ ਐਮਐਲਏ ਦੇ, ਐਮਐਲਏ ਸਾਹਿਬ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਕਿ ਭਾਈ ਤੁਸੀਂ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਫਿਰ ਡਿਊਟੀਆਂ ਲਾਤੀਆਂ ਕਿ ਮਨਰੇਗਾ ਵਾਲਿਆਂ ਦੀ ਕਹਿੰਦੇ ਇੱਥੇ ਭਾਈ ਬੱਸਾਂ ਦੇ ਵਿੱਚ ਭਰ ਭਰ ਲਿਆਓ।
ਅਸੀਂ ਚੈੱਕ ਕਰਾਂਗੇ, ਅਸੀਂ ਕੋਸ਼ਿਸ਼ ਸਰਪੰਚਾਂ ਨਾਲ ਕੋਸ਼ਿਸ਼ ਕੀਤੀ ਹੈ ਗੱਲ।
ਹੁਣ ਇਹ ਨਹੀਂ ਪਤਾ ਉਹਨਾਂ ਨੂੰ ਦਿਹਾੜੀ ਕਿਸ ਤਰ੍ਹਾਂ ਦੀਆਂ ਦਿੱਤੀ ਜਾਣੀ ਆ, ਹਾਜ਼ਰੀ ਵੀ ਲੱਗਣੀ ਆ ਜਾਂ ਸਿਰਫ ਆਮ ਆਦਮੀ ਪਾਰਟੀ ਦੇ ਵਰਕਰ ਦੇ ਤੌਰ ਤੇ ਉਹਨਾਂ ਨੂੰ ਇੱਥੇ ਲਿਆਂਦਾ ਜਾ ਰਿਹਾ।
ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਚਲੇ ਜਾਓ, ਸਤਾਰਾਂ ਦੀਆਂ ਚੋਣਾਂ 'ਚ ਆ ਜਾਓ ਜਾਂ ਬਾਈ ਦੀਆਂ ਚੋਣਾਂ 'ਚ ਆ ਜਾਓ, ਆਮ ਆਦਮੀ ਪਾਰਟੀ ਨੂੰ ਬੰਦੇ ਕਹਿਣੇ ਨਹੀਂ ਪੈਂਦੇ ਹੁੰਦੇ ਸੀ।
ਹੂੰ
ਭਗਵੰਤ ਮਾਨ ਕਹਿੰਦੇ ਸਾਡੇ ਭਮੱਕੜ ਆ ਇਹ, ਇਹ ਤਾਂ ਉੱਡੇ ਹੀ ਆਉਂਦੇ ਆ, ਇਹ ਤਾਂ ਸੱਦੇ ਤੋਂ ਬਿਨਾਂ ਲੋਕ ਆਉਂਦੇ ਆ, ਮੈਂ ਟਿਫਨ ਫੜਾਉਣੇ ਆ, ਬੜੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਇੰਨੇ ਲੋਕ ਉਹਨਾਂ ਨਾਲ ਆਪ ਮੁਹਾਰੇ ਚੱਲਦੇ ਸੀ।
ਹਾਂ ਹੂੰ
ਤੇ ਅੱਜ ਬੱਸਾਂ ਵੀ ਸਰਕਾਰੀ ਭੇਜਣੀਆਂ ਪੈ ਰਹੀਆਂ, ਅੱਜ ਕੁਛ ਹੱਦ ਤੱਕ ਮਜ਼ਦੂਰ ਵੀ ਸਰਕਾਰੀ ਲਿਆਉਣੇ ਪੈ ਰਹੇ ਆ।
ਹਾਂ ਹਾਂ
ਅੱਜ ਇੱਥੋਂ ਤੱਕ ਵੀ ਹਾਲਾਤ ਆ ਗਏ ਕਿ ਆਮ ਲੋਕਾਂ ਨੂੰ ਅੰਦਰ ਜਾਣ ਦੀ ਆਗਿਆ ਨਹੀਂ ਤੇ ਆਪਦੀਆਂ ਬੱਸਾਂ ਬੱਸ ਜਿਹੜੇ ਬੱਸਾਂ 'ਚ ਬਹਿ ਗਏ।
ਹੂੰ
ਇੱਕ ਮੈਂ ਹੁਣ ਵੇਖਿਆ ਕਿ ਉਹ ਵੀਰ ਨੇ ਅੱਗੇ ਜਾਣਾ, ਉਹ ਕਾਰ 'ਚ ਬੈਠਾ ਤੇ ਹੁਣ ਫੇਰ ਅੱਗੇ ਮਿਲਦਾ, ਉਹਨੂੰ ਜਾਣ ਦੀ ਆਗਿਆ ਮਿਲੀ ਆ, ਨਹੀਂ ਤਾਂ ਆਗਿਆ ਨਹੀਂ ਹੈ।
ਹਾਂ
ਜਿਹੜੇ ਹਾਲਾਤ ਇੱਥੇ ਬਣੇ ਹੋਏ ਆ ਨਾ, ਇਹ ਬਹੁਤ ਗੰਭੀਰ ਹੈ, ਜਿਹੜੇ ਗੰਭੀਰ ਹਾਲਾਤ ਬਣੇ ਹੋਏ ਆ।
ਹਾਂ ਹਾਂ ਗੰਭੀਰ ਆ। ਤਾਂ ਤਸਵੀਰਾਂ ਇੱਕ ਜਿਹੜਾ ਦਿਖਾ ਦਈਏ ਕਿ ਕਿ ਇਹ ਬੱਸਾਂ ਜਾਣਗੀਆਂ ਤਾਂ ਬੱਸਾਂ ਇੱਥੋਂ ਜਿਹੜੀਆਂ ਲੰਘਣਗੀਆਂ ਉਹ ਗਾਹਾਂ ਵਾਲੇ ਨਾਕੇ ਤੇ ਬੱਸਾਂ ਰੁਕਦੀਆਂ ਨੇ, ਉੱਥੋਂ ਉੱਤਰ ਕੇ ਜਿਹੜੇ ਹੈਗੇ ਆ ਸਾਰੇ ਵਰਕਰਾਂ ਨੂੰ ਅੱਗੇ ਜਾਣ ਦੀ ਜਿਹੜੀ ਇਜਾਜ਼ਤ ਆ। ਤਾਂ ਭਾਵ ਇੱਥੇ ਗੱਲ ਕਰਨ ਦਾ ਮੁੱਖ ਮਕਸਦ ਸਿਰਫ ਇਹ ਆ ਕਿ ਆਮ ਆਦਮੀ ਪਾਰਟੀ ਦੀ ਰੈਲੀ ਆ।
ਮਤਲਬ ਬੱਚੇ ਬੱਚੇ ਬੁੱਚੇ ਸਭ ਬੱਚੇ ਬੱਚਿਆਂ ਨਾਲ ਬੱਸਾਂ ਭਰੀਆਂ ਹੋਈਆਂ, ਮਤਲਬ ਜਿਨ੍ਹਾਂ ਨੂੰ ਐਂ ਵੀ ਨਹੀਂ ਪਤਾ ਹੋਣਾ ਕਿ ਭਗਵੰਤ ਸਿੰਘ ਮਾਨ ਕੌਣ ਹੈ, ਅਰਵਿੰਦ ਕੇਜਰੀਵਾਲ ਕੌਣ ਹੈ, ਜਾਂ ਉਹ ਕੀ ਕਰ ਰਹੇ ਆ ਜਾਂ ਕਿਉਂ ਆ ਰਹੇ ਆ, ਉਹ ਵੀ ਲੱਦ ਲੱਦ ਕੇ ਲੈ ਕੇ ਆਂਦੇ ਜਾ ਰਹੇ ਆ, ਕਿਉਂਕਿ ਇਹ ਭੀੜ ਦਿਖਾ ਕੇ ਕੱਲ੍ਹ ਨੂੰ ਅਖਬਾਰ ਪਹਿਲੇ ਪੇਜ ਭਰੇ ਹੋਣਗੇ, ਵੱਡੀ ਕ੍ਰਾਂਤੀ, ਵਿਕਾਸ ਕ੍ਰਾਂਤੀ, ਇਨਕਲਾਬ।
ਹਾਂ, ਕਿਉਂ ਆ ਰਹੇ ਆ? ਹੂੰ
ਜਿਹੜੇ ਚੈਨਲ ਆ, ਜਿਹੜੇ ਬੈਠੇ ਆ, ਜਿਹੜੇ ਅੱਜ ਕੱਲ੍ਹ ਸਰਕਾਰੀ ਬੋਲੀ ਬੋਲਣ ਬੋਲਣ ਵਾਲੇ ਉਹ ਵੀ ਦਿਖਾਉਣਗੇ ਕਿ ਜੀ ਬਸ ਪਤਾ ਹੀ ਨਹੀਂ ਕੀ ਹੋ ਗਿਆ ਇੱਥੇ। ਪਰ ਜੇ ਤੁਸੀਂ ਅਸਲੀਅਤ ਆ ਕੇ ਜ਼ਮੀਨ ਤੇ ਦੇਖੋ, ਸੜਕ ਤੇ ਤੁਹਾਨੂੰ ਪਰਿੰਦਾ ਵੀ ਪਰ ਨਹੀਂ ਮਾਰਦਾ ਮਿਲੇਗਾ। ਜੇ ਕੋਈ ਪਰਿੰਦਾ ਆ ਗਿਆ ਇਹੋ ਜਿਹਾ ਤੇ ਬਸ।
ਇਹ ਇਹ ਨੌਜਵਾਨ ਦੇਖੋ, ਇਹ ਨੌ ਦੋ ਨੌਜਵਾਨ ਆਏ ਆ, ਸਾਰੇ ਪੁਲਿਸ ਅੱਗੇ ਹੋ ਗਏ, ਪੁਲਿਸ ਅਧਿਕਾਰੀ।
ਹਾਂ, ਜਿਹੜਾ ਵੀ ਆ ਗਿਆ ਉਹਨੂੰ ਰੋਕ ਲੈਣਾ।
ਹਾਲਾਂਕਿ ਪੁਲਿਸ ਅਧਿਕਾਰੀਆਂ ਦੀ ਨੌਕਰੀ ਆ, ਉਹਨਾਂ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਤਾਂ ਜਿਹੜੀ ਆਪਣੀ ਡਿਊਟੀ ਬਜਾਉਣੀ ਆ, ਆਪਣੀ ਡਿਊਟੀ ਕਰਨੀ ਆ।
ਬਿਲਕੁਲ
ਪਰ ਇੱਥੇ ਇਹ ਦੇਖੋ ਕਿ ਜਿਵੇਂ ਮਨਿੰਦਰ ਨੇ ਪਹਿਲਾਂ ਵੀ ਗੱਲ ਕਰੀ ਆ, ਆਮ ਆਦਮੀ ਪਾਰਟੀ ਦੀ ਰੈਲੀ ਆ, ਆਮ ਘਰ ਦੇ ਮੁੱਖ ਮੰਤਰੀ ਨੇ, ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ ਦੇ ਵਿੱਚ ਆ। ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਆਮ ਲੋਕ ਆਮ ਲੋਕਾਂ ਨੂੰ ਜਾਣ ਦੀ ਕੋਈ ਇਜਾਜ਼ਤ ਨਹੀਂ। ਹਾਂ ਠੀਕ ਹੈ, ਖੁੱਲਾ ਸੱਦਾ ਜ਼ਰੂਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਸੱਦਾ ਜ਼ਰੂਰ ਖੁੱਲਾ, ਪਰ ਇੱਥੇ ਸੜਕਾਂ ਤੇ ਤੁਹਾਨੂੰ ਮੂਹਰੇ ਬੈਰੀਕੇਡ ਮਿਲਣਗੇ, ਤੁਹਾਨੂੰ ਲੰਘਣ ਦੇ ਲਈ ਕਹਿੰਦੇ ਕਿ ਹੋਰ ਪਾਸੇ ਦੀ ਭਾਈ ਡਾਈਵਰਟ ਕਰ ਦਿੱਤਾ ਗਿਆ ਕਿ ਕੋਈ ਕਿੱਧਰ ਦੀ ਲੰਘਦਾ, ਕੋਈ ਕਿੱਧਰ ਦੀ ਲੰਘਦਾ। ਤੇ ਦੂਜੀ ਗੱਲ, ਸਰਕਾਰੀ ਬੱਸਾਂ ਦੀ ਜਿਹੜੀ ਦੁਰਵਰਤੋਂ ਆ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ, ਤੇ ਵੱਡੀ ਗੱਲ ਕਿ ਅੱਜ ਖੱਜਲ ਖਵਾਰੀ ਬੱਸ ਸਟੈਂਡਾਂ ਦੇ ਵਿੱਚ, ਬੱਸ ਅੱਡਿਆਂ ਦੇ ਵਿੱਚ ਖੱਜਲ ਖਵਾਰੀ ਅੱਜ ਜਿਹੜੀ ਆ ਉਹ ਕਿੰਨੀ ਹੁੰਦੀ ਹੋਣੀ ਹੈ।
ਜੀ। ਜਸ ਕੱਲੀ ਬੱਸ ਸਟੈਂਡਾਂ 'ਚ ਖੱਜਲ ਖੁਆਰੀ ਛੱਡ, ਜਿਹੜੇ ਆ ਮੌੜ ਹਲਕੇ ਦੇ ਪੰਜਾਹ ਤੋਂ ਸੌ ਪਿੰਡ ਹੈ ਜਾਂ ਜਿਹੜੇ ਨਾਲ ਨਾਲ ਹੋਰ ਹਲਕਿਆਂ ਦੇ ਪਿੰਡ ਆ, ਉਹਨਾਂ ਦੀ ਕੀ ਖੱਜਲ ਖੁਆਰੀ ਨਹੀਂ? ਉਹ ਆਪਦੇ ਕੰਮ ਨਹੀਂ ਜਾ ਸਕਦੇ ਅੱਜ, ਉਹ ਆਪਦੇ ਕੰਮ ਧੰਦੇ ਠੱਪ ਕੀਤੇ ਪਏ ਆ।
ਹਾਂ
ਮੌੜ ਨੂੰ ਕਿਲਾ ਬਣਾਇਆ ਪਿਆ। ਮੌੜ ਦੇ ਵਪਾਰੀਆਂ ਦਾ ਹੀ ਕਸੂਰ ਹੈ, ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਦੇ ਅੱਜ ਕਾਰੋਬਾਰਾਂ ਤੇ ਕਿੰਨੀ ਠੇਸ ਪਹੁੰਚੀ।
ਹੂੰ ਕਿਉਂਕਿ ਐਤਵਾਰ, ਪਰ ਐਤਵਾਰ ਹਾਂ।
ਬੇਸ਼ੱਕ ਐਤਵਾਰ ਹੈ, ਪਰ ਬਹੁਤੇ ਹੱਦ ਤੱਕ ਕਾਰੋਬਾਰ ਚੱਲਦੇ ਆ। ਫੂਡ ਦਾ ਕਾਰੋਬਾਰ ਅੱਜ ਚੱਲਣਾ ਹੁੰਦਾ ਹੈ, ਐਂਟਰਟੇਨਮੈਂਟ ਦਾ ਕਾਰੋਬਾਰ ਅੱਜ ਚੱਲਣਾ ਹੁੰਦਾ ਹੈ, ਠੀਕ ਹੈ, ਕੱਪੜਾ ਵੀ ਲੋਕ ਖਰੀਦਦੇ ਆ, ਵਿਆਹ ਸ਼ਾਦੀਆਂ ਦਾ ਮੌਸਮ ਹੈ, ਪਰ ਸਾਰਿਆਂ ਤੇ ਸੱਟ ਮਾਰ ਕੇ ਮੁੱਖ ਮੰਤਰੀ ਸਾਹਿਬ ਆਪਦੀ ਰੈਲੀ ਕਰ ਰਹੇ ਆ। ਬੜੀਆਂ ਕਮਾਲ ਦੀਆਂ ਗੱਲਾਂ ਹੋ ਰਹੀਆਂ ਪੰਜਾਬ ਦੇ ਵਿੱਚ।